ਪੰਜਾਬੀਆਂ ਦੀ ਇੱਕ ਆਮ ਕਹਾਵਤ ਹੈ, ਕਹਿੰਦੇ ਨੇ ਪੰਜਾਬੀ ਕਹਿੰਦੇ ਹੁੰਦੇ ਨੇ ਵੀ ਜੜ ਤੇ ਕੋਕੇ। ਅੱਜ ਤੁਹਾਨੂੰ ਉਹ ਇਨਸਾਨ ਨੂੰ ਮਿਲਾਉਣੇ ਆ ਜਿਹੜਾ ਕਿ ਕੋਕੇ ਜੜਦਾ, ਕੋਕੇ ਜੜ ਕੇ ਸੈਂਕੜਿਆਂ ਦੀ ਚੀਜ਼ ਨੂੰ ਹਜ਼ਾਰਾਂ ਰੁਪਈਆਂ ਦੀ ਬਣਾ ਦਿੰਦਾ। ਉਹ ਇਨਸਾਨ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਵੀ ਕੋਕੇ ਜੜ ਕੇ ਕੀ ਬਣਾਉਂਦਾ ਅਤੇ ਉਹ ਚੀਜ਼ਾਂ ਕਿੱਥੇ ਵਰਤੀਆਂ ਜਾਂਦੀਆਂ ਨੇ, ਕਿਹੜੇ ਕਿਹੜੇ ਮੁਲਕਾਂ ਦੇ ਵਿੱਚ ਉਹ ਬੰਦੇ ਦੇ ਬਣਾਏ ਹੋਏ ਚੀਜ਼ਾਂ ਜਾਂਦੀਆਂ ਨੇ। ਅਤੇ ਸਾਰੀ ਵੀਡੀਓ ਤੁਹਾਡੀ ਉਹ ਵੀਰ ਨਾਲ ਗੱਲਬਾਤ ਵੀ ਕਰਵਾਵਾਂਗੇ ਅਤੇ ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਵੀਰ ਕੋਲੇ ਜਿਹੜਾ ਕੋਕੇ ਜੜਦਾ। ਆਹ ਜਿਹੜੀ ਟੁੱਟੀ ਫੁੱਟੀ ਤੁਸੀਂ ਇਮਾਰਤ ਸਾਹਮਣੇ ਦੇਖ ਰਹੇ ਹੋ ਨਾ, ਇਸ ਇਮਾਰਤ ਦੇ ਵਿੱਚ ਇੱਕ ਇੰਨਾ ਘੈਂਟ ਇਨਸਾਨ ਬੈਠਾ ਜਿਹਦੀਆਂ ਬਣਾਈਆਂ ਚੀਜ਼ਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਨੇ। ਉਹਦੀਆਂ ਚੀਜ਼ਾਂ ਨੂੰ ਖਰੀਦਣ ਵਾਸਤੇ, ਲੈਣ ਵਾਸਤੇ ਲੋਕਾਂ ਨੂੰ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ?
ਵਧੀਆ ਜੀ, ਵਧੀਆ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਤੁਸੀਂ ਆਪਣਾ ਦੱਸੋ ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਹੈਗਾ ਜੀ ਰਣਜੀਤ ਸਿੰਘ, ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ ਜੀ।
ਇਸ ਪਿੰਡ ਜੀ? ਠੀਕ ਹੈ ਜੀ। ਜਿਹੜੀ ਇਹ ਚੀਜ਼ਾਂ ਤੁਸੀਂ ਬਣਾਉਂਦੇ ਹੋ, ਇਹ ਸਾਰੀਆਂ ਚੀਜ਼ਾਂ ਤੁਸੀਂ ਜਿਹੜੇ ਖੁੰਡੇ ਵਗੈਰਾ, ਸੋਟੀਆਂ ਵਗੈਰਾ, ਤੁਸੀਂ ਆਪਣੇ ਹੱਥੀਂ ਤਿਆਰ ਕਰਦੇ ਹੋ?
ਹਾਂ ਜੀ, ਹਾਂਜੀ ਹਾਂ, ਸਾਰਾ ਕੁਛ ਹੱਥੀਂ ਤਿਆਰ ਹੁੰਦਾ ਜੀ। ਜਿਹੜੀ ਏ ਟੂ ਜ਼ੈਡ ਉਰੇ ਆਈਟਮ ਪਈ ਹੈ ਜੀ, ਸਾਰੀ ਆਪਦੇ ਹੱਥੀਂ ਤਿਆਰ ਕਰਦੇ ਆਂਗੇ।
ਠੀਕ ਹੈ। ਅੱਛਾ, ਕਿਹੜੀਆਂ ਕਿਹੜੀਆਂ ਚੀਜ਼ਾਂ ਤਿਆਰ ਕਰਦੇ ਹੋ ਤੁਸੀਂ?
ਜਿਵੇਂ ਆਪਣੇ ਕੋਲੇ ਜੀ ਆਹ ਸਟਿੱਕ ਹੋ ਗਈ, ਜੋਗਿੰਗ ਸਟਿੱਕ ਆ ਗਈ ਇਹ ਛੋਟੀ।
ਅੱਛਾ, ਠੀਕ ਹੈ।
ਹਾਂ ਜੀ, ਇੱਕ ਇਹ ਆਈਟਮ ਹੋ ਗਈ ਅਤੇ ਆਹ ਹੋ ਗਈ ਇੱਕ, ਮਤਲਬ ਗੱਡੀ ਗੁੱਡੀ 'ਚ ਰੱਖਣ ਵਾਸਤੇ।
ਹਾਂਜੀ। ਠੀਕ ਹੈ, ਸੇਫਟੀ ਵਾਸਤੇ।
ਹਾਂਜੀ ਹਾਂ।
ਠੀਕ ਹੈ ਜੀ। ਬਾਹਲੀਆਂ ਬਾਹਲੀਆਂ ਘੈਂਟ ਘੈਂਟ ਚੀਜ਼ਾਂ ਬਾਈ ਨੇ ਬਣਾ ਕੇ ਰੱਖੀਆਂ ਨੇ। ਆਹ ਦੇਖੋ, ਜਿਵੇਂ ਆਪਣੇ ਘੋੜੇ ਦਾ ਮੂੰਹ ਬਣਾਇਆ, ਆਹ ਸਟਿੱਕ ਜਿਵੇਂ ਗੱਡੀ ਦੇ ਵਗੈਰਾ 'ਚ ਆਪਣੀ ਸੇਫਟੀ ਵਾਸਤੇ, ਆਪਾਂ ਗੱਡੀ ਉਰਾਂ ਪਰਾਂ ਜਾਂਦੇ ਜਾਂ ਰਸਤੇ ਦੇ ਵਿੱਚ ਨਾ ਆਪਾਂ ਨੂੰ ਕਈ ਵਾਰੀ ਨਸ਼ੇੜੀ ਘੇਰ ਲੈਂਦੇ ਨੇ, ਆਪਣੀ ਗੱਡੀ ਦੇ ਵਿੱਚ ਆਹ ਸਟਿੱਕ ਲਿਜਾ ਕੇ ਰੱਖੋ ਵੀ ਮਜਾਲ ਹੀ ਨਹੀਂ ਪੈਦਾ ਹੁੰਦੇ ਵੀ ਤੁਹਾਡੀ ਗੱਡੀ ਦੇ ਕੋਲੇ ਕੋਈ ਲੱਗ ਜੇ।
ਆਹ ਦੇਖੋ ਜੀ।
ਅਤੇ ਆਹ ਦੇਖੋ, ਇਹ ਖੁੰਡੀ ਟਾਈਪ ਆ ਗਈ ਬਜ਼ੁਰਗਾਂ ਵਾਸਤੇ, ਜਿਵੇਂ ਇਹਨੂੰ ਆਪਾਂ ਸ਼ੌਂਕ ਸ਼ੌਂਕੀਆ ਤੌਰ 'ਤੇ ਵੀ ਵਰਤ ਸਕਦੇ ਹਾਂ, ਹੈ ਨਾ ਜੀ?
ਹਾਂਜੀ, ਇੱਕ ਆਹ ਖੁੰਡੀ ਟਾਈਪ ਆ ਗਿਆ ਜੀ। ਇਹ ਹਾਂਜੀ, ਸ਼ੌਕੀਆ ਤੌਰ 'ਤੇ ਵੀ ਇਹ, ਬਾਕੀ ਟਾਹਲੀ 'ਚ ਤਿਆਰ ਕੀਤੀ ਹੋਈ ਹੈ ਜੀ।
ਹਾਂ, ਅੱਛਾ, ਟਾਹਲੀ ਪਿਓ ਪਿਓਰ ਟਾਹਲੀ ਹੈ।
ਹਾਂਜੀ ਹਾਂ, ਪਿਓਰ ਟਾਹਲੀ 'ਚ ਹੈ ਜੀ। ਜਿਵੇਂ ਹੁਣ ਆਹ ਆਈਟਮਾਂ ਹੋ ਗਈਆਂ ਆਪਣੀਆਂ, ਇਹ ਇਕੱਲੇ ਹੈਂਡਲ ਵਾਲੀਆਂ ਹੈਗੀਆਂ ਜੀ। ਮਤਲਬ ਵੀ ਕਈ ਕਹਿੰਦਾ ਗਾ ਵੀ ਵਰਾਇਟੀਆਂ, ਤੁਹਾਨੂੰ ਵਰਾਇਟੀ ਚਾਹੀਦੀ ਨਾ।
ਹਾਂ,
ਇਹ ਰੰਗੂਨ 'ਚ ਆ ਗਿਆ ਜੀ।
ਇਹ ਇਹ ਰੰਗੂਨ ਵੀ ਲੱਕੜ ਦਾ ਨਾਮ ਹੈ ਕੋਈ?
ਹਾਂ, ਇਹ ਰੰਗੂਨ ਆ ਜੀ, ਮਤਲਬ ਜਿਹੜਾ ਬਾਂਸ ਹੁੰਦਾ, ਬਾਂਸ ਅਤੇ ਇਹਦਾ ਨਸਲ ਹੁੰਦੀ ਹੈ ਜੀ, ਬੀ ਆ, ਮਤਲਬ ਰੰਗੂਨ ਜੀ ਇਹ।
ਨਸਲ, ਅੱਛਾ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਰੰਗੂਨ ਦੀ ਸਟਿੱਕ ਹੈ ਜੀ। ਇਹ ਆਹ ਟਾਹਲੀ ਦੀ ਹੈ ਜੀ, ਇਹ ਥਰੀ ਪੀਸ ਹੈ ਜੀ।
ਇਹ ਥ੍ਰੀ ਪੀਸ ਵੀ ਮੰਨ ਇਹ।
ਆਪ ਹੀ ਕਰੀ ਜਾਓ।
ਹਾਂ,
ਆਹ ਖੁੰਡੀ ਆ ਗਈ ਜੀ।
ਠੀਕ ਹੈ।
ਜਿਵੇਂ ਆਪਣੇ ਬਜ਼ੁਰਗ ਦਾ ਮਤਲਬ ਵੀ ਉਹ ਚੀਜ਼ ਹੱਥ 'ਚ ਚੁੱਭਦੀ ਆ, ਇਹ ਚੀਜ਼ ਹੱਥ 'ਚ ਨਹੀਂ ਚੁੱਭਦੀ।
ਠੀਕ ਹੈ ਜੀ।
ਇਸ ਤਰ੍ਹਾਂ ਆ ਜਾਂਦੀ ਹੈ ਕਿ ਉੱਪਰ ਗ੍ਰਿਪ ਵਧੀਆ ਬਣਦੀ ਹੈ ਜਿਹੜੀ ਇਹਦੀ ਗੱਲ ਆ।
ਠੀਕ ਹੈ ਜੀ।
ਇਹ ਟਾਹਲੀ 'ਚ ਵੀ ਤਿਆਰ ਹੋ ਜਾਂਦੀ ਹੈ ਜੀ। ਜਿਵੇਂ ਹੁਣ ਆਹ ਦੇਖੋ, ਇਹ ਟਾਹਲੀ 'ਚ ਤਿਆਰ ਕੀਤੀ ਹੋਈ ਆ ਆਪਣੀ।
ਠੀਕ ਹੈ। ਜਿਵੇਂ ਬਾ ਬਾਂਸ ਵੀ ਤਿਆਰ ਹੋ ਜਾਂਦੀ, ਬਾਂਸ 'ਚ ਵੀ ਹੈ।
ਹਾਂ, ਲਾਲ ਟਾਹਲੀ ਹੋਊ ਜੀ ਜਮਾਂ। ਇਹ ਬਾਂਸ 'ਚ ਵੀ ਤਿਆਰ ਹੋ ਜੂ ਜੀ। ਜਿਵੇਂ ਆਹ ਚੀਜ਼ਾਂ ਪਈਆਂ ਨੇ ਜੀ ਹਲਕੀਆਂ, ਇਹ ਹਲਕੀਆਂ ਚੀਜ਼ਾਂ ਆ ਗਈਆਂ ਜੀ।
ਜਿਵੇਂ ਬਜ਼ੁਰਗ ਚੱਕ ਸਕਦੇ ਨੇ ਇਹਨੂੰ ਆਰਾਮ ਨਾਲ ਨਾ।
ਹਾਂ ਹਾਂ, ਬਜ਼ੁਰਗ ਚੱਕ ਸਕਦੇ ਨੇ ਜੀ ਇਹਨੂੰ।
ਇਹ ਥੋੜ੍ਹੀ ਜਿਹੀ ਭਾਰੀ ਹੈ, ਇਹਨੂੰ ਬਜ਼ੁਰਗ ਚੱਕ ਨਹੀਂ ਸਕਦੇ।
ਹਾਂਜੀ ਹਾਂ, ਵਿੱਚ ਕਹਿੰਦੇ ਨੇ ਵੀ ਫੈਂਸੀ ਵੀ ਹੋਵੇ ਅਤੇ ਖੁੰਡੀ ਵੀ ਹੋਵੇ, ਉਹ ਆਹ ਚੀਜ਼ ਆ ਜਾਂਦੀ ਹੈ ਜੀ।
ਠੀਕ। ਹਾਂਜੀ ਹਾਂ, ਅੱਛਾ, ਠੀਕ ਆ।
ਇਹ ਰੰਗੂਨ 'ਚ ਆ ਗਈ ਜੀ। ਇਹ ਨੀਚੇ ਆਪਾਂ ਨੇ ਉਹ ਲਾਤਾ ਰਬੜ ਦਾ ਬੂਟ, ਨੀਚੋਂ ਜਿਵੇਂ ਫਰਸ਼ 'ਤੇ ਸਲਿੱਪ ਕਰ ਜਾਂਦੀ ਹੈ ਜੀ।
ਆ ਵੀ ਜਿਵੇਂ ਹਾਂ ਬਜ਼ੁਰਗ ਜਿਵੇਂ ਸਲਿੱਪ ਨਹੀਂ ਕਰਦੀ ਹੈ ਨਾ।
ਹਾਂਜੀ ਹਾਂ, ਇਹ ਸਲਿੱਪ ਨਹੀਂ ਕਰਦੀ ਜੀ, ਤੁਰਨਾ ਸੌਖਾ ਜੀ।
ਹਾਂ, ਤੁਰਨਾ ਸੌਖਾ। ਠੀਕ ਹੈ,
ਬਾਕੀ ਇਹਦੇ ਮੂਹਰੇ ਇਸ ਤਰ੍ਹਾਂ ਗ੍ਰਿਪ ਬਣ ਜਾਂਦੀ ਹੈ, ਮੂਹਰੇ ਸ਼ੇਰ ਦਾ ਮੂੰਹ ਲੱਗਿਆ ਹੋਇਆ ਜੀ।
ਠੀਕ ਹੈ। ਸ਼ੇਰ ਦਾ ਮੂੰਹ ਲੱਗਿਆ ਅੱਗੇ। ਅਤੇ ਹੋਰ ਕਿਹੜੀ ਕਿਹੜੀ ਆਈਟਮ?
ਹਾਂਜੀ ਹਾਂ। ਔਰ ਆਹ ਆਈਟਮ ਆ ਗਈ ਜੀ ਆਪਣੇ ਕੋਲੇ ਡਿਜ਼ਾਇਨਿੰਗ ਵਾਲੀ ਆ। ਆਹ ਸਾਰਾ ਡਿਜ਼ਾਇਨਿੰਗ ਆਪਾਂ ਨੇ ਹੱਥੀਂ ਪਾਇਆ ਹੋਇਆ ਮਤਲਬ।
ਠੀਕ। ਜਿਵੇਂ ਉਹ ਘੋੜੇ ਵਾਲੇ ਇੱਕ ਸਟਿੱਕ ਰੱਖਦੇ ਹੁੰਦੇ ਨੇ ਬਰੀਕ ਜੀ, ਪਤਲੀ ਜੀ, ਉਹ ਸਟਿੱਕਾਂ ਵੀ ਤਿਆਰ ਕਰਦੇ ਹੋ ਤੁਸੀਂ?
ਹਾਂਜੀ ਹਾਂ, ਉਹ ਵੀ ਤਿਆਰ ਕਰਦੇ ਆ ਜੀ। ਇੱਕ ਉਰੇ ਪਈ ਸੀ ਜੀ ਪਤਲੀ ਸਟਿੱਕ, ਉਹ ਉੱਧਰ ਦੁਕਾਨ 'ਚ ਪਈ ਹੈ ਜੀ। ਉਹ ਮਤਲਬ ਪਤਲੀ ਤੋਂ ਪਤਲੀ ਜਿਹੀ ਜਿਹੀ ਮਰਜ਼ੀ ਤਿਆਰ ਕਰਾ ਲਓ ਜੀ, ਬੈਂਤ 'ਚ ਹੋ ਜਾਂਦੀ ਹੈ ਜੀ ਉਹ।
ਠੀਕ ਠੀਕ, ਜਿ ਜਿੰਨੀ ਮਰਜ਼ੀ ਲੈ ਲਓ। ਠੀਕ ਠੀਕ। ਜਿਵੇਂ ਆਹ ਇੱਕ ਮਗਰ ਪਿਆ ਘੋੜਾ, ਇਹ ਜਿਵੇਂ ਘੋੜਾ ਉਹ ਸਾਹਮਣੇ ਘੋੜੇ ਵਾਲੀ ਜਿਹੜਾ ਖੜਾ ਘੋੜਾ ਦਿਖਾਇਆ ਤੁਸੀਂ, ਲੱਤਾਂ ਵਗੈਰਾ ਦਿਖਾਈਆਂ ਨੇ।
ਆਹ ਜੀ। ਹਾਂਜੀ ਹਾਂਜੀ ਹਾਂ।
ਆਹ ਆਹ ਦੇਖੋ, ਇਹ ਕਾਹਦੀ ਲੱਕੜ ਆ?
ਇਹ ਟਾਹਲੀ ਦੀ ਆ ਗਈ ਜੀ।
ਟਾਹਲੀ, ਪਿਓਰ ਟਾਹਲੀ ਹੈ।
ਹਾਂਜੀ ਹਾਂ, ਇਹ ਮਤਲਬ ਥੋੜ੍ਹੀ ਜਿਹੀ ਬੱਗੀ ਟਾਹਲੀ ਆ ਗਈ, ਇੱਕ ਪਿਓਰ ਟਾਹਲੀ ਦਾ ਡੰਡਾ ਪਿਆ ਜੀ।
ਠੀਕ।
ਆਹ ਚੱਕੇ ਇੱਥੋਂ, ਆਹ ਪਿਆ, ਆਹ ਦੇਖੋ ਜੀ, ਆਹ ਜਮਾ ਪਿਓਰ ਟਾਹਲੀ ਹੈ ਜੀ।
ਅੱਛਾ, ਪਿਓਰ ਟਾਹਲੀ।
ਆਹ ਤਾਂ ਉਰੇ ਪਾਲਸ਼ ਕੀਤੀ ਪਈ ਆ, ਸਾਈਨਿੰਗ ਆ।
ਠੀਕ ਠੀਕ ਆ, ਇੱਥੋਂ ਪਤਾ ਲੱਗਦਾ ਵੀ।
ਆਹ ਉਰੇ ਦੇਖੋ, ਆਹ ਜਮਾ ਲਾਲ ਆ ਜੀ, ਕੋਈ ਪਾਲਸ਼ ਨਹੀਂ ਹੈਗੀ, ਪਿਓਰ ਟਾਹਲੀ ਹੈ ਜੀ ਇਹ।
ਹਾਂ, ਠੀਕ ਹੈ, ਠੀਕ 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 ਆ।
ਨੀਚੋਂ ਸੰਪ ਕੀਤਾ ਹੋਇਆ, ਉੱਤੇ ਘੋੜਾ ਲਵਾਉਣਾ ਘੋੜਾ ਲੱਗ ਜੂਗਾ, ਜੇ ਆਪਾਂ ਨੇ ਖੁੰਡੀ ਲਵਾਉਣੀ ਆ ਖੁੰਡੀ ਲੱਗ ਜੂ ਇਹਦੇ ਉੱਤੇ।
ਵੀ ਜਿਹੀ ਤੁਹਾਡੀ ਆਪਣੀ ਮਨਪਸੰਦ ਚੀਜ਼ ਇਹਦੇ ਉੱਪਰ ਲਵਾ ਲਓ, ਚਾਹੇ ਖੁੰਡੀ ਲਵਾ ਲਓ, ਘੋੜਾ ਲਵਾ ਲਓ, ਜਿਹੀ ਤੁਹਾਡੇ ਪਸੰਦ ਦੀ।
ਹਾਂਜੀ ਹਾਂ, ਉਹੀ ਉਹੀ ਚੀਜ਼ ਲੱਗ ਜੂ ਜੀ।
ਮੰਨ ਲਓ ਵੀ ਹੁਣ ਇਹ ਜਿਹੜੀ ਤੁਹਾਡੀਆਂ ਆਈਟਮਾਂ ਨਹੀਂ ਆ, ਕਿਸੇ ਬੰਦੇ ਨੇ ਬ- ਬਾਹਰ ਆਊਟ ਆਫ ਕੰਟਰੀ, ਮੰਨ ਲਓ ਵੀ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਲਿਜਾਣੀਆਂ ਨੇ, ਉਹਦੇ ਵਿੱਚ ਅਲਾਊਡ ਨਹੀਂ ਹੁੰਦੀ ਵੀ ਵੱਡੀ ਚੀਜ਼ ਲਿਜਾਣੀ ਜਾਂ ਕੋਈ ਹਥਿਆਰ ਲਿਜਾਣਾ, ਉਹਦੇ ਵਾਸਤੇ ਤੁਸੀਂ ਕੀ ਸਿਸਟਮ ਕਰਕੇ ਦਿਓ?
ਹਾਂਜੀ ਹਾਂਜੀ ਹਾਂ। ਹਾਂਜੀ ਹਾਂ। ਉਹਦੇ ਵਾਸਤੇ ਜੀ ਹੁਣ ਮਤਲਬ ਵੀ ਜਿਵੇਂ ਆਹ ਸਾਈਜ਼ ਹੋ ਗਿਆ ਜੀ, ਆਹ ਸਾਈਜ਼ ਨਾ ਤਾਂ ਟੈਚੀ 'ਚ ਪੈਂਦਾ ਜੀ, ਨਾ ਹੱਥ 'ਚ ਫੜ ਕੇ ਲਿਜਾ ਸਕਦੇ ਨੇ।
ਹਾਂ, ਠੀਕ ਆ,
ਇਹਦਾ ਮਤਲਬ ਹੱਲ ਕੱਢਿਆ ਆਪਾਂ ਨੇ ਆਹ ਚੀਜ਼, ਇਹ ਚੀਜ਼ ਫੋਲਡਿੰਗ ਹੋ ਜਾਂਦੀ ਹੈ ਜੀ।
ਠੀਕ ਆ। ਇਹ ਖੁੱਲ੍ਹ ਜਾਂਦੀ ਹੈ ਵਿਚਾਲੋਂ।
ਇਹ ਇਹ ਤਿੰਨ ਥਾਵੇਂ ਖੁੱਲ੍ਹ ਜਾਂਦੀ ਹੈ ਜੀ।
ਅੱਛਾ, ਤਿੰਨ ਪੀਸ ਕਰਕੇ ਆਪਾਂ ਵੀ ਇਹਨੂੰ ਬੈਗ ਦੇ ਵਿੱਚ ਪਾ ਸਕਦੇ ਹਾਂ ਨਾ।
ਇਹਨੂੰ ਬੈਗ 'ਚ ਪਾਓ ਜੀ ਆਰਾਮਦਾਰੀ ਨਾਲ ਵਧੀਆ।
ਅਤੇ ਇਹਦੇ ਫਿਰ ਫਿਰ ਤਾਂ ਅਲਾਊਡ ਆ ਵੀ ਆਪਾਂ ਲਿਜਾ ਸਕਦੇ ਹਾਂ ਨਾ।
ਹਾਂਜੀ ਹਾਂ, ਜਾਂਦੀਆਂ ਨੇ ਜੀ, ਬਹੁਤ ਜਾਂਦੀਆਂ ਨੇ ਹੈਗੀਆਂ, ਜਿਵੇਂ ਮਰਜ਼ੀ ਲੈ ਜਾਓ ਸੂਟ ਕੇਸ 'ਚ ਪਾ ਕੇ।
ਠੀਕ ਠੀਕ। ਜਿਵੇਂ ਵੱਡਾ ਖੁੰਡਾ ਕਿਸੇ ਨੇ ਬਣਵਾਉਣਾ ਹੋਵੇ, ਵੱਡਾ ਖੁੰਡਾ ਇਸ ਇਸ ਸਾਈਜ਼ ਦਾ ਵੀ, ਮੰਨ ਲਓ ਬਜ਼ੁਰਗ ਵੱਡਾ ਖੁੰਡਾ ਜਿਵੇਂ ਲੰਬੇ ਸਾਈਜ਼ ਦਾ, ਜਿਵੇਂ ਆਹ ਵੱਡਾ, ਆਹ ਵੱਡਾ ਪਿਆ, ਜਿਵੇਂ ਵੱਡਾ ਹੋਵੇ, ਇਹ ਇਹ ਵੀ ਇਸ ਤਰ੍ਹਾਂ ਦਾ ਬਣ ਜੂ ਆਪਣੇ ਕੋਲ?
ਹਾਂ। ਹਾਂਜੀ ਹਾਂ। ਅਠਾਈ ਤੋਂ ਇਹ ਇਹ ਵੀ ਵਗ ਜੂ ਜੀ, ਇਹਨੂੰ ਕੀ ਹੁੰਦਾ, ਇਹ ਵੀ ਜਾਊਗਾ ਟੈਚੀ 'ਚ
ਅੱਛਾ ਅੱਛਾ, ਇਹ ਇਹਦੇ ਨਾਲ ਦਾ ਵੀ ਬਣਾ ਦੋਗੇ ਆਪਾਂ ਫੁੱਲ?
ਪਊਗਾ ਜੀ,
ਨਹੀਂ, ਇਹ ਬੈਗ 'ਚ ਕਿਵੇਂ ਪੈ ਜੂ ਐਡਾ ਵੱਡਾ?
ਪੈ ਜਾਣਾ ਜੀ, ਇਹ ਆਰਾਮਦਾਰੀ ਨਾਲ ਪੈ ਜੂਗਾ।
ਇਹ ਕਿਵੇਂ ਇਹ ਕਿਵੇਂ ਪਊ, ਕਿਵੇਂ ਪਊਗਾ?
ਇਹ ਇਹ ਛੋਟੇ ਸੂਟ ਸੂਟ ਕੇਸ 'ਚ ਆਊਗਾ ਅਠਾਈ ਤੋਂ ਤੀਹ ਇੰਚ ਵਾਲੇ 'ਚ,
ਛੋਟਾ ਨਹੀਂ, ਇਹ ਕਿਵੇਂ ਪਊਗਾ ਇਹ ਐਡਾ? ਅੱਛਾ, ਜਿਹੜਾ ਹੈਗਾ
ਇਹ ਐਂ ਪੈ ਜਾਣਾ ਜੀ, ਇਹ ਜਾਦੂ ਹੋ ਜਾਣਾ ਜੀ। ਦੇਖੋ ਆਹ ਹੁਣ ਜਾਦੂ, ਆਹ ਜਾਦੂ ਕਰਤਾ ਆਪਣੇ, ਆਹ ਦੇਖੋ ਜੀ, ਇਹ ਖੁੱਲ੍ਹ ਜਾਣਾ ਜੀ ਉਰੋਂ।
ਇਹ ਪੰਜ ਫੁੱਟ ਦਾ। ਅੱਛਾ, ਇੱਥੋਂ ਖੁੱਲ੍ਹ ਜਾਂਦਾ ਇਹ, ਖੁੱਲ੍ਹ ਕੇ ਦੋ ਪੀਸ ਬਣ ਜਾਂਦੇ ਨੇ।
ਆਹ ਦੇਖੋ ਜੀ, ਆਹ ਆਪਣੇ ਹੋ ਗਏ ਅਠਾਈ ਅਠਾਈ ਇੰਚ ਦੇ ਪੀਸ, ਅਠਾਈ ਅਠਾਈ ਦੇ ਕਰਾ ਲਓ, ਤੀਹ ਤੀਹ ਇੰਚ ਦੇ ਕਰਾ ਲਓ।
ਠੀਕ ਆ, ਠੀਕ ਆ। ਐਂ ਦੱਸੋ ਨਾ ਤੁਸੀਂ ਵੀ ਇਹ ਭਾਈ ਵਿਚਾਲੋਂ ਖੁੱਲ੍ਹਦਾ ਇਹ।
ਨਾ ਤੁਸੀਂ ਕਿਹਾ ਵੀ ਜਾਣਾ ਨਹੀਂ, ਮੈਂ ਕਿਹਾ ਜਾਊਗਾ ਜੀ।
ਮੈਂ ਤਾਂ ਠੀਕ ਐਂ ਖੋਲ੍ਹ ਕੇ ਪੈਕ ਕਰਕੇ ਮੈਂ ਜਿਵੇਂ ਮਰਜ਼ੀ ਲੈ ਜਾਓ।
ਆਹ ਦੇਖੋ, ਇਹਨੂੰ ਜਿਵੇਂ ਮਰਜ਼ੀ ਲੈ ਜਾਓ ਪਾ ਕੇ ਹੁਣ। ਹਾਂਜੀ ਹਾਂ, ਇਹਨੂੰ ਸੂਟ ਕੇਸ 'ਚ ਪਾਓ।
ਠੀਕ। ਇਹਦਾ ਬਹੁਤ ਮਜ਼ਬੂਤ ਬਣਾਇਆ ਭਾਈ, ਚੂੜੀ ਵਗੈਰਾ ਐ ਨਹੀਂ ਹੈਗਾ ਵੀ ਕਿਤੇ।
ਹਾਂਜੀ ਹਾਂ, ਵਧੀਆ ਮੋਟਾ ਪਾਈਪ ਲਾਇਆ ਹੁੰਦਾ ਜੀ, ਇਹ ਪਾਈਪ ਦੀ ਲਾਈ ਹੋਈ ਹੈ ਜੀ। ਇਹ ਇੱਕ ਆਹ ਚੀਜ਼ ਆ ਗਈ ਜਿਵੇਂ, ਨਹੀਂ ਇਹ ਖੁੱਲ੍ਹਣ ਵਾਲੀ ਵੀ ਹੋ ਜੂ ਤਿਆਰੀ ਇਹ।
ਹਾਂ ਹਾਂ। ਅੱਛਾ, ਇਹ ਵੀ ਖੁੱਲ੍ਹਦੀ ਆ? ਅੱਛਾ, ਠੀਕ ਆ।
ਇਹ ਜਿਵੇਂ ਹੁਣ ਆਪਣੇ ਗੁਰੂ ਘਰਾਂ 'ਚ ਵਰਸੇ ਤੌਰ 'ਤੇ ਫੜ ਲੈਂਦੇ ਨੇਗੇ।
ਜਿਵੇਂ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਆਪਣੇ ਰੱਖੇ ਹੁੰਦੇ ਨੇ ਸੇਵਾਦਾਰਾਂ ਕੋਲੇ ਹੈ।
ਹਾਂਜੀ ਹਾਂ, ਉਹ ਹਾਂਜੀ ਹਾਂ, ਉਹ ਚੀਜ਼ ਹੈ ਜੀ ਇਹ। ਹਾਂਜੀ ਹਾਂ।
ਆਹ ਦੇਖੋ ਜੀ, ਇਹ ਬਾਕੀ ਡਿਜ਼ਾਈਨ ਪੈ ਜਾਂਦਾ ਜੀ, ਜਿਵੇਂ ਤੇ ਆਹ ਡਿਜ਼ਾਈਨ ਪਾਇਆ ਹੋਇਆ ਸਾਰਾ, ਇਹਦੇ ਤੇ ਡਿਜ਼ਾਈਨ ਪਾਇਆ ਹੋਇਆ।
ਹਾਂ, ਵੱਖ ਵੱਖ ਇਹ ਡਿਜ਼ਾਈਨ ਵੀ ਸਾਰੇ ਵੱਖੋ ਵੱਖਰੇ ਹੁੰਦੇ ਨੇ ਵੀ।
ਹਾਂਜੀ ਹਾਂ, ਇਹਦੇ ਤੇ ਡਿਜ਼ਾਈਨ ਪਾਇਆ ਹੋਇਆ, ਇਹ ਸਾਰਾ ਹੱਥੀਂ ਪਿਆ ਹੋਇਆ ਜੀ ਡਿਜ਼ਾਈਨ।
ਠੀਕ ਹੈ, ਵੀ ਜਿਹੋ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਪਵਾ ਸਕਦੇ ਹੋ ਇਹਦੇ ਉੱਪਰ, ਹੈ ਨਾ?
ਹਾਂਜੀ ਹਾਂ।
ਠੀਕ ਹੈ। ਮੰਨ ਲਓ ਵੀ ਤੁਹਾਤੋਂ ਕਿਸੇ ਬੰਦੇ ਨੇ ਬਾਹਰ ਮੰਗਵਾਉਣਾ ਹੋਵੇ ਆਰਡਰ ਕਰਕੇ, ਇਹ ਤੁਸੀਂ ਉਹਦਾ ਕੀ ਪ੍ਰੋਸੀਜਰ ਹੈ ਭੇਜਣ ਦਾ ਤੁਹਾਡਾ?
ਹਾਂਜੀ ਹਾਂ। ਹਾਂਜੀ ਹਾਂ। ਉਹਦਾ ਭੇਜਣ ਦਾ ਜੀ, ਉਹਨੂੰ WhatsApp ਕਰ ਦਈਦੇ ਨੇ ਜੀ ਪਹਿਲਾਂ ਫੋਟੋਆਂ।
ਪਹਿਲਾਂ ਤੁਸੀਂ ਉਹਨੂੰ ਅਗਲੇ ਨੂੰ ਫੋਟੋ ਭੇਜ ਦਿਓ, ਜਿਹੜਾ ਅਗਲੇ ਨੇ ਸਟਾਈਲ ਸਿਲੈਕਟ ਕਰ ਲਿਆ ਉਹਦਾ ਤੁਸੀਂ ਰੇਟ ਦੱਸ ਦਿਓ।
ਹਾਂਜੀ ਹਾਂ, ਉਹਨਾਂ ਨੂੰ ਜਿਹੜਾ ਸਿਲੈਕਟ ਕਰ ਲਿਆ ਜੀ, ਉਹਨੂੰ ਰੇਟ ਦੱਸ ਦਿੰਦੇ ਹਾਂ ਜੀ, ਉਹ ਪੇਮੈਂਟ ਕਰ ਦਿੰਦੇ ਨੇ। ਉਦੋਂ ਬਾਅਦ 'ਚ ਬਸ ਜੀ ਫਿਰ ਆਪਾਂ ਕੂਰੀਅਰ ਕਰ ਦਿੰਦੇ ਹਾਂ ਜੀ।
ਠੀਕ ਆ।
ਕੂਰੀਅਰ ਟਰੈਕ ਔਨ ਕੂਰੀਅਰ ਆ, ਡੀ ਟੀ ਸੀ ਕੂਰੀਅਰ ਆ।
ਵੀ ਉਹਦੀ ਫੁੱਲ ਗਾਰੰਟੀ ਹੁੰਦੀ ਹੈ ਵੀ ਜੋ ਮੈਂ ਛੋਟ ਪਹੁੰਚ।
ਹਾਂਜੀ ਹਾਂ, ਜ਼ਿੰਮੇਵਾਰੀ ਹੈ ਜੀ, ਜਿੰਨਾ ਟਾਈਮ ਬੰਦੇ ਕੋਲੇ ਪਹੁੰਚਦਾ ਨਹੀਂ, ਸਾਡੀ ਜ਼ਿੰਮੇਵਾਰੀ ਆ, ਉਹਦੇ ਘਰ ਤੱਕ ਦੀ ਜ਼ਿੰਮੇਵਾਰੀ ਆਪਣੀ ਹੈ ਜੀ।
ਠੀਕ ਹੈ। ਠੀਕ ਆ।
ਬਾਕੀ ਆਈਟਮਾਂ ਬਹੁਤ ਨੇ ਜੀ, ਆਈਟਮਾਂ ਹੁਣ ਆਹ ਚੀਜ਼ ਆ ਗਈ, ਹੁਣ ਇਹਦੇ 'ਚ ਹੀ ਦੋ ਆਈਟਮਾਂ ਨੇ ਜੀ, ਇੱਕ ਆਹ ਆਈਟਮ ਹੋ ਗਈ ਅਤੇ ਇੱਕ ਆਹ ਆਈਟਮ ਹੋ ਗਈ।
ਹਾਂ, ਇੱਕ ਆਹ ਹੋ ਗਈ ਨਾ।
ਆਹ ਤਾਂ ਹੁਣ ਪਲੇਨ ਆ ਗਿਆ ਜੀ।
ਠੀਕ ਹੈ। ਹਾਂ, ਇਹ 'ਚ ਡਿਜ਼ਾਈਨ ਪਾਇਆ,
ਹਾਂ, ਘੱਟ ਰੇਟ ਵਾਲਾ ਆਹ ਜਿਹੜਾ ਮਤਲਬ ਕਹਿੰਦਾ ਵੀ ਵਧੀਆ ਚਾਹੀਦਾ, ਇਹ ਉਹ ਚੀਜ਼ ਹੈਗੀ।
ਇਹ ਡਿਜ਼ਾਈਨ ਪਾਇਆ।
ਐਵੇਂ ਉਹ 'ਤੇ ਕਲਾਕਾਰੀ ਦਾ ਫਰਕ ਪੈ ਜਾਂਦਾ ਜੀ। ਬਾਕੀ ਪਿੱਤਲ ਲੱਗਿਆ ਉਹ ਮੋਟਾ ਜੀ।
ਠੀਕ ਹੈ।
ਜਿਵੇਂ ਹੁਣ ਆਹ ਦੇਖੋ, ਇਹ ਆਹ ਆਪਣਾ ਪਿੱਤਲ ਲੱਗਿਆ ਹੋਇਆ, ਆਪਾਂ ਨੂੰ ਹੱਥ 'ਚ ਵੀ ਦੱਸਦਾ ਅਤੇ ਬਾਕੀ ਅੱਖਾਂ ਵੀ ਦੱਸ ਰਹੀਆਂ ਨੇ ਆਪਾਂ ਨੂੰ ਵੀ ਪਿੱਤਲ ਮੋਟਾ।
ਹਾਂ ਹਾਂ ਹਾਂ।
ਹੁਣ ਦੂਜੇ ਪਾਸੇ ਇਹ 'ਤੇ ਆ ਜਾਓ, ਆਹ ਪਤਲਾ ਪਿੱਤਲ ਆ, ਜਿਹੜੀ ਆਮ ਮੇਲੇ ਵਾਲੀ ਆਈਟਮ ਆ।
ਠੀਕ ਹੈ, ਪਤਲਾ। ਹੂੰ। ਮੰਨ
ਮੇਲੇ ਵਾਲੀ ਆਈਟਮ ਦਾ ਅਤੇ ਦੂਜੀ ਆਈਟਮ ਦਾ ਫਰਕ ਬਹੁਤ ਆ ਜੀ।
ਮੰਨ ਲਾ ਵੀ ਜਿਹੜੇ ਪਿੱਤਲ ਦੇ ਕੋਕੇ ਵਗੈਰਾ ਤੁਸੀਂ ਲਾਉਣੇ ਹੋ, ਵੀ ਇਹ ਲੰਬਾ ਸਮਾਂ ਕੱਟਦੇ ਨੇ ਕਿ ਜਰ ਜੁਰ ਵਗੈਰਾ ਤਾਂ ਨਹੀਂ ਲੱਗਦੀ ਇਹਨੂੰ ਕੋਈ?
ਹਾਂਜੀ ਹਾਂ, ਇਹ ਪਿੱਤਲ ਦੇ ਨੇ ਜੀ, ਰੀਜਨਲ ਰੀਜਨਲ ਪਿੱਤਲ ਦੇ ਕੋਕੇ ਨੇ, ਜਰ ਨਹੀਂ ਲੱਗਦੀ ਜੀ ਇਹਨੂੰ।
ਰੀਜਨਲ ਪਿੱਤਲ ਆ ਵੀ ਚਾਹੇ ਪਾਣੀ ਦੇ ਵਿੱਚ ਸੜਦੀ ਆ ਵੀ ਜਰ ਨਹੀਂ ਲੱਗੂ। ਠੀਕ ਹੈ।
ਜਿਵੇਂ ਹੁਣ ਆਪਾਂ ਪਿੱਤਲ ਕਹਿੰਦੇ ਹੈਗੇ ਵੀ ਥੋੜ੍ਹਾ ਜਿਹਾ ਡੱਲ ਪੈ ਜਾਂਦਾ, ਡੱਲ ਪੈ ਜਾਂਦਾ ਗਾ, ਉਹ 'ਤੇ ਪਾਲਸ਼ ਕਰੋ, ਉਹਨੂੰ ਸਾਫ਼ ਕਰ ਦਿਓ, ਨਾਲ ਦੀ ਨਾਲ ਫੇਰ ਚਮਕ ਮਾਰਨ ਲੱਗ ਜੂਗਾ ਜੀ।
ਹਾਂ ਹਾਂ। ਜਿਵੇਂ ਬਾਜ਼ਾਰ ਦੇ ਵਿੱਚ ਆਮ ਚਾਲੂ ਚੀਜ਼ਾਂ ਮਿਲਦੀਆਂ ਨੇ, ਜਿਵੇਂ ਉਹ ਲੋਹੇ ਦੇ ਕੋਕੇ ਲੱਗੇ ਹੁੰਦੇ ਆ, ਉੱਪਰ ਨਕਲ ਨਿਕਲ ਕਰਿਆ ਹੁੰਦਾ।
ਹਾਂਜੀ ਹਾਂ, ਚੱਲ। ਹਾਂਜੀ ਹਾਂ, ਆਹ ਦੇਖੋ ਜੀ, ਉਹ ਵੀ ਉਹ ਵੀ ਆਈਟਮ ਹੈਗੀ ਆਪਣੇ ਕੋਲੇ।
ਹੈਂ। ਹਾਂ ਹਾਂ।
ਆਹ ਦੇਖੋ ਜੀ,
ਅੱਛਾ।
ਇਹ ਆਹ ਚੀਜ਼ ਲੋਹੇ ਦੇ ਕੋਕੇ ਆ ਜੀ।
ਠੀਕ ਹੈ, ਲੋਹੇ ਦੇ ਕੋਕੇ ਉੱਪਰ ਨਿਕਲ ਕਰਿਆ, ਨਿਕਲ ਲੈ ਕੇ ਇਹਨੂੰ ਜਰ ਲੱਗ ਸਕਦੀ ਹੈ ਨਾ।
ਇਹਦੇ ਤਾਂ ਕਾਲਾ ਹੀ ਹੋ ਜਾਣਾ ਜੀ ਇਹ।
ਠੀਕ।
ਬਾਕੀ ਇਹਦੀ ਇਹਦੀ ਬਣਾਵਟ ਦਾ ਦੇਖੋ, ਆਹ ਦੇਖੋ ਕਿਵੇਂ ਹੱਥ 'ਚ ਲੱਗ ਰਿਹਾ।
ਹਾਂ ਹਾਂ। ਇਹ ਇਹ ਤੁਹਾਡੀ ਆਪਣੀ ਤਿਆਰ ਕਰੀ ਹੈ ਕਿ?
ਇਹ ਪਿੱਤਲ ਇਹ ਪਿੱਤਲ ਨਹੀਂ ਹੈਗਾ ਜੀ।
ਅੱਛਾ, ਠੀਕ ਹੈ।
ਇਹ ਮਤਲਬ ਜਿਹੜੇ ਘੱਟ ਰੇਟ 'ਤੇ ਲੈਣ ਵਾਲੇ ਹੁੰਦੇ ਨੇ, ਮਤਲਬ ਵੀ ਬਜ਼ੁਰਗ ਵਗੈਰਾ, ਵੀ ਉਹਨਾਂ ਵਾਸਤੇ ਵੀ ਇਹ ਚੀਜ਼ ਫਿਰ ਦਿੱਤੀ ਜਾਂਦੀ ਹੈ ਉਹਨਾਂ ਨੂੰ, ਵੀ ਸਹਾਰੇ ਦੀ ਲੋੜ ਹੁੰਦੀ ਹੈ ਜਿਹਨਾਂ ਨੂੰ।
ਠੀਕ ਠੀਕ ਹੈ, ਠੀਕ।
ਸਾਰੇ ਸ਼ੌਂਕ ਵਾਲੇ ਨਹੀਂ ਹੁੰਦੇ, ਸਾਰੇ ਦੂਜੇ ਲੋਟ ਨੇ।
ਕਈ ਮਹਿੰਗਾ ਨਹੀਂ ਮਹਿੰਗਾ ਨਹੀਂ ਖਰੀਦ ਸਕਦਾ, ਇਹ ਆਹ ਸ਼ੌਂਕ ਵਾਲੀਆਂ ਚੀਜ਼ਾਂ ਰੱਖਣ ਵਾਲੀਆਂ ਹੈ ਨਾ, ਇਹ ਚੀਜ਼ਾਂ ਸ਼ੌਂਕ ਵਾਸਤੇ ਰੱਖਦਾ ਅਗਲਾ ਬੰਦਾ।
ਹਾਂਜੀ ਹਾਂ। ਹਾਂਜੀ ਹਾਂ, ਇਹ ਚੀਜ਼ ਵਧੀਆ ਪਿੱਤਲ 'ਚ ਆ ਗਈਆਂ ਜੀ।
ਅਤੇ ਹਾਂ, ਆਹ ਜਿਵੇਂ ਆਹ ਦੇਖੋ ਵੱਖ ਵੱਖ ਤਰ੍ਹਾਂ ਦੀਆਂ ਸੋਟੀਆਂ ਨੇ।
ਇਹ ਦੇਸੀ ਮਾਲ ਆ ਗਿਆ ਜੀ ਆਪਣਾ, ਜਿਹੜਾ ਆਮ ਮੇਲੇ ਵਾਲਾ।
ਹੂੰ।
ਹੁਣ ਇਹ 'ਤੇ ਦੇਖੋ ਜੀ, ਆਹ ਵੀ ਚੀਜ਼ 'ਤੇ ਹੁਣ ਆਹ ਲੱਗੇ ਹੋਏ ਨੇ, ਸਾਰੇ ਲੋਹੇ ਦੇ ਕੋਕੇ ਲੱਗੇ ਹੋਏ ਨੇ ਇਹ 'ਤੇ।
ਠੀਕ ਹੈ।
ਪਲਾ ਆਹ ਚੀਜ਼ ਪਲਾਸਟਿਕ ਆ ਗਈ ਅਤੇ ਆਹ ਚੀਜ਼ ਮਤਲਬ ਵੀ ਇਹ ਚਾਦਰ ਨਹੀਂ ਹੈਗੀ, ਪਿੱਤਲ ਨਹੀਂ ਹੈਗਾ ਇਹ, ਇਹ ਚੇਪੀ ਹੈਗੀ।
ਠੀਕ ਹੈ।
ਜਿਹੜਾ ਪਿੱਤਲ ਹੈਗਾ ਉਹ ਆਹ ਚੀਜ਼ ਆ।
ਠੀਕ ਹੈ। ਇਹ ਚਿਪ ਚੇਪੀ ਲੱਗੀ ਹੈ।
ਹਾਂ, ਇਹ ਚੇਪੀ ਲੱਗੀ ਹੋਈ ਆ, ਮਤਲਬ ਵੀ ਪਿੱਤਲ ਦੇ ਉਹਦੇ ਕਲਰ ਵਾਲੀ ਇਹ ਚੀਜ਼ ਲੱਗੀ ਹੁੰਦੀ ਹੈਗੀ।
ਠੀਕ ਹੈ, ਪਿੱਤਲ ਦੇ ਉੱਪਰ। ਠੀਕ ਹੈ।
ਹੁਣ ਆਹ ਚੀਜ਼ ਦੇਖੋ, ਇਹ ਚੀਜ਼ ਦਾ ਅਤੇ ਇਹ ਚੀਜ਼ ਦਾ ਫਰਕ ਦੇਖੋ ਤੁਸੀਂ ਕਿੰਨਾ ਜੀ।
ਹੁਣ ਇਹ ਇਹ ਇਹਦਾ ਸੰਭ ਦੇਖੋ, ਨਾਲੇ ਇਹਦੇ ਆਹ ਦੇਖੋ ਕਿਵੇਂ ਹੋਈ ਜਾਂਦਾ ਆ।
ਚਮਕ ਦਾ ਹੀ ਬਹੁਤ ਫਰਕ ਆ। ਹਾਂ ਹਾਂ। ਤੇ ਇਹਦੇ ਰੇਟ ਦਾ ਕੀ ਕੀ ਸਿਸਟਮ ਹੈ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਤੁਹਾਡੇ ਕੋਲ ਚੀਜ਼ ਮਿਲ ਜੂ ਇਹ?
ਹਾਂਜੀ ਹਾਂ, ਹੁਣ ਆਪਣੇ ਕੋਲੇ ਜੀ ਐਟਮ ਜਿਹੜੀ ਸ਼ੁਰੂ ਹੈਗੀ ਪੰਜ ਸੌ ਤੋਂ ਲੈ ਕੇ ਅੱਠ ਨੌ ਹਜ਼ਾਰ ਤੱਕ, ਕਿਹੋ ਜਿਹੀ ਮਰਜ਼ੀ ਐਟਮ ਲੈ ਲਓ।
ਠੀਕ ਹੈ ਜੀ।
ਸਾਰੇ ਤਰ੍ਹਾਂ ਦੀ ਐਟਮ ਤਿਆਰ ਕਰਦੇ ਆ, ਮਹਿੰਗੀ ਵੀ ਤਿਆਰ ਕਰਦੇ ਆ, ਸਸਤੀ ਵੀ ਤਿਆਰ ਕਰਦੇ ਆ ਜੀ।
ਠੀਕ ਹੈ।
ਬਾਕੀ ਇਹਦੇ ਨਾਲ ਨਾਲ ਆਪਾਂ ਜੀ ਜਿਵੇਂ ਹੁਣ ਗੇਟ ਵਗੈਰਾ ਹੋ ਗਏ ਹਵੇਲੀਆਂ ਦੇ, ਗੇਟ ਵਗੈਰਾ ਤਿਆਰ ਕਰਦੇ ਆ।
ਠੀਕ ਹੈ।
ਹੁਣ ਜਿਵੇਂ ਪੁਰਾਣੀਆਂ ਪਹਿਲਾਂ ਪੇਟੀਆਂ 'ਤੇ ਪਿੱਤਲ ਲਵਾਉਂਦੇ ਹੁੰਦੇ ਸੀ, ਉਹ ਚੀਜ਼ਾਂ ਤਿਆਰ ਕਰਦੇ ਆ ਜੀ।
ਹਾਂ ਹਾਂ। ਠੀਕ ਹੈ।
ਪੁਰਾਣਾ ਵਿਰਸਾ ਮਤਲਬ ਸਾਰਾ ਏ ਟੂ ਜ਼ੈਡ ਸਾਰੀ ਕਰਦੇ ਆ ਜੀ ਆਪਾਂ, ਕੁਛ ਤਿਆਰ ਕਰਵਾਓ।
ਠੀਕ ਹੈ। ਜਿਵੇਂ ਆਮ ਦੇਖਿਆ ਵੀ ਅਕਸਰ ਮੇਲਿਆਂ 'ਤੇ, ਜਿਵੇਂ ਮਾਘੀ ਦਾ ਮੇਲਾ ਹੋ ਗਿਆ ਮੁਕਤਸਰ ਜਾਂ ਪੰਜਾਬੀ ਯੂਨੀਵਰਸਿਟੀ ਲੁਧਿਆਣੇ ਮੇਲਾ ਲੱਗਦਾ, ਵੀ ਉੱਥੇ ਵੀ ਤੁਸੀਂ ਜਾਂਦੇ ਹੋਗੇ?
ਹਾਂਜੀ ਹਾਂ, ਹਾਂਜੀ ਹਾਂ, ਉੱਥੇ ਵੀ ਜਾਂਦੇ ਆ ਜੀ। ਉੱਥੇ ਹੁੰਦਾ ਮਾਲ ਚਾਲੂ ਮਾਲ ਜੀ।
ਚਾਲੂ ਮਾਲ, ਠੀਕ ਹੈ।
ਜਿਹੜਾ ਹੁਣ ਮੇਲਿਆਂ 'ਤੇ ਜਾਂਦੇ ਹਾਂ ਜੀ, ਉੱਥੇ ਮੇਲਿਆਂ ਵਾਲਾ ਮਾਲ ਹੋਊਗਾ, ਕੁਆਲਿਟੀ ਘੱਟ ਮਿਲੂਗੀ, ਮਿਲੂਗੀ ਕੀ ਆ, ਦੋ ਚਾਰ ਪੀਸ ਮਿਲ ਗਏ।
ਵੀ ਜਿਵੇਂ ਹੁਣ ਤੁਸੀਂ ਕੁਆਲਿਟੀ ਦੀ ਚੀਜ਼ ਲੈਣੀ ਆ ਤਾਂ ਤੁਸੀਂ ਸਾਨੂੰ ਵੀ ਆ ਕੇ ਪਿੰਡ ਦੁਕਾਨ 'ਤੇ ਮਿਲੋ ਯਾਰ ਬੰਦਾ, ਹੈ ਨਾ?
ਹਾਂ ਹਾਂਜੀ ਹਾਂ, ਦੁਕਾਨ 'ਤੇ ਮਿਲੋ ਆ ਕੇ ਜੇ ਕੁਆਲਿਟੀ ਵਧੀਆ ਕੁਆਲਿਟੀ ਲੈਣੀ ਹੈ ਜੀ।
ਠੀਕ ਹੈ। ਠੀਕ ਹੈ।
ਜਿਹੜੀ ਆ ਮੇਲਿਆਂ 'ਤੇ ਹੁੰਦੀ ਹੈਗੀ, ਉਹ ਤਾਂ ਹੁਣ ਮੇਲੇ ਵਾਲੀ ਆਈਟਮ ਹੁੰਦੀ ਆ, ਹਲਕੇ ਪਿੱਤਲ ਵਾਲੀ ਹੁੰਦੀ ਹੈ ਜੀ, ਚਾਲੂ ਮਾਲ ਹੁੰਦਾ ਜੀ।
ਚਾਲੂ ਮਾਲ ਹੁੰਦਾ ਐ ਨਾ, ਉੱਥੇ ਹਰੇਕ ਤਰ੍ਹਾਂ ਤਰ੍ਹਾਂ ਦਾ ਬੰਦਾ ਹੁੰਦਾ। ਹਾਂ।
ਹਾਂਜੀ, ਬਾਕੀ ਮੇਲਿਆਂ 'ਤੇ ਘੱਟ ਪੈਸੇ ਲਾਉਂਦੇ ਨੇ ਜੀ। ਹੁਣ ਅਗਲਾ ਚੀਜ਼ ਵਧੀਆ ਚਾਹੀਦੀ ਹੈ ਇਹਨੂੰ, ਸਪੈਸ਼ਲ ਆਊਗਾ ਜੀ, ਕੁਆਲਿਟੀ ਲੈ ਕੇ ਜਾਊਗਾ।
ਠੀਕ ਹੈ।
ਹੁਣ ਆਹ ਖੁੱਲ੍ਹਣ ਵਾਲਾ ਪੀਸ ਹੈ ਜੀ, ਇਹ ਛੇਤੀ ਮੇਲੇ 'ਤੇ ਜੀ ਲੈ ਕੇ ਨਹੀਂ ਜਾਂਦੇ।
ਠੀਕ। ਹਾਂ ਹਾਂ। ਜਿਹੜੀਆਂ ਨਾ ਇਹ ਚੀਜ਼ਾਂ ਸਾਰੀਆਂ ਤਿਆਰ ਕੀਤੀਆਂ ਨੇ ਬਾਈ ਨਾ ਆਪਣੇ ਹੱਥਾਂ ਦੇ ਨਾਲ ਤਿਆਰ ਕਰਦਾ। ਇੱਕ ਚੀਜ਼ ਨੂੰ ਬਣਾਉਣ ਵਾਸਤੇ ਵੀ ਘੱਟੋ ਘੱਟ ਦੋ ਤਿੰਨ ਦਿਨ ਦਾ ਸਮਾਂ ਚਾਹੀਦਾ। ਮੰਨ ਲਓ ਵੀ ਜੇ ਕੋਈ ਬੰਦਾ ਕਹੇ ਵੀ ਮੈਂ ਤੁਹਾਨੂੰ ਜਿਹੜੀ ਆਹ ਆਈਟਮ ਹੈਗੀ ਆਪਾਂ ਕੋਲੇ ਖੜ੍ਹ ਕੇ ਬਣਾਉਣੀ ਹੈ ਤਾਂ ਤੁਸੀਂ ਤਿਆਰ ਕਰ ਦੋਗੇ?
ਹਾਂਜੀ ਹਾਂ, ਅਸੀਂ ਤਾਂ ਤਿਆਰ ਕਰ ਦਾਂਗੇ ਜੀ, ਬੰਦਾ ਮੂਹਰੋਂ ਬੈਠਣ ਵਾਲਾ ਚਾਹੀਦਾ।
ਬੈਠਣ ਬੈਠਣ ਚਾਹੇ ਵੀ
ਐਂ ਨਾ ਹੋਵੇ ਵੀ ਉਹ ਘੰਟਾ ਬੈਠ ਕੇ ਕਹਦੇ ਵੀ ਮੈਂ ਤਾਂ ਜਾਂਦਾ ਗਾ, ਛੇਤੀ ਦਵੋ, ਇਹ ਛੇਤੀ ਨਹੀਂ ਬਣਦੀ ਚੀਜ਼ ਹੁਣ।
ਵੀ ਮੰਨ ਲਓ ਵੀ ਆਹ ਜਿਹੜੀ ਆਹ ਜਿਹੜੀ ਖੁੰਡਾ ਗਾ ਇਹ, ਇਹਨੂੰ ਘੱਟੋ ਘੱਟ ਵੀ ਕਿੰਨਾ ਸਮਾਂ ਚਾਹੀਦਾ ਬਣਾਉਣ ਵਾਸਤੇ?
ਹਾਂਜੀ ਹਾਂ, ਹੁਣ ਇਹ ਫੋਲਡਿੰਗ ਵਾਲਾ ਖੁੰਡਾ ਜੀ, ਇਹਨੂੰ ਘੱਟੋ ਘੱਟ ਬਾਹਲਾ ਨਹੀਂ ਕਹਿੰਦਾ ਵੀ ਦੋ ਦਿਨ ਲੱਗਦੇ ਜੀ, ਜਿਹੜਾ ਫੋਲਡਿੰਗ ਵਾਲਾ ਗਾ ਆਪਣਾ ਆਹ ਚੀਜ਼ ਤਿਆਰ ਕਰਨੀ ਹੈਗੀ।
ਅੱਛਾ, ਵੀ ਜੇ ਜਿਵੇਂ ਤੁਹਾਨੂੰ ਅਗਲਾ WhatsApp 'ਤੇ ਔਡਰ ਕਰ ਦੇ ਵੀ ਸਾਨੂੰ ਇਹ ਖੁੰਡਾ ਤਿਆਰ ਕਰ ਦਿਓ, ਮੰਨ ਲਓ ਵੀ ਤੁਸੀਂ ਦੋ ਦਿਨਾਂ ਦੇ ਵਿੱਚ ਉਹਨੂੰ ਤਿਆਰ ਕਰਕੇ ਦੇਵੋਗੇ, ਹੈ ਨਾ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਦੋ ਤਿੰਨ ਦਿਨ ਲੱਗ ਜਾਣੇ ਆ ਜੀ ਤਿਆਰ ਕਰਨ 'ਤੇ, ਕਿਉਂਕਿ ਪਹਿਲਾਂ ਪੈਪ ਕੱਢਣਾ ਗਾ, ਫਿਰ ਇਹ 'ਚ ਚੂੜੀ ਪਾਉਣੀ ਹੈ ਜੀ, ਫਿਰ ਇਹਨੂੰ ਫਿਟ ਇਹਦੇ ਫਿੱਟ ਕਰਨਾ, ਫਿਰ ਟਾਹਲੀ ਦੇ ਡੰਡੇ ਕੱਢਣੇ ਆਗੇ ਜਾਂ ਰੰਗੂਨ ਦੇ ਡੰਡੇ ਕੱਢਣੇ ਆ, ਉਹਦਾ ਸਾਈਜ਼ ਬਣਾਉਣਾ।
ਠੀਕ। ਠੀਕ ਹੈ।
ਇਹਦਾ ਕੰਮ ਦੇਖਣ ਨੂੰ ਥੋੜ੍ਹਾ ਲੱਗਦਾ ਜੀ, ਇਹਦਾ ਕੰਮ ਖਾਸਾ ਵੱਡਾ ਹੋ ਜਾਂਦਾ ਜੀ।
ਮੰਨ ਲਓ ਵੀ ਵਿਸ਼ਵਾਸ ਕਰਕੇ ਤੁਹਾਡੇ ਕੋਲੇ ਬੰਦਾ ਆਉਂਦਾ ਵੀ ਵੀ ਤੁਹਾਡੇ ਕੋਲ ਚੀਜ਼ ਜਿਹੜੀ ਤਿਆਰ ਪਈ ਹੈ ਮੈਨੂੰ ਉਹ ਦੇ ਦਿਓ, ਹੈ ਨਾ?
ਹਾਂਜੀ ਹਾਂ, ਹਾਂਜੀ ਹਾਂ,
ਵੀ ਇਹ ਕੁਝ ਆਈਟਮਾਂ ਜਿਵੇਂ ਆਹ ਖੁੰਡਾ ਪੰਜ ਸੱਤ ਪੀਸ ਤੁਸੀਂ ਤਿਆਰ ਕਰਕੇ ਰੱਖਦੇ ਹੋ ਹਰ ਵਕਤ?
ਇਹ ਜੀ ਮਤਲਬ ਵੀ ਵਧੀਆ ਆਈਟਮ ਆ ਜਿਹੜੀ, ਉਹ ਘੱਟ ਤਿਆਰ ਕਰਕੇ ਰੱਖ ਦਿਆਂਗੇ, ਕਿਉਂਕਿ ਮਹਿੰਗੀ ਆਈਟਮ ਹੁੰਦੀ ਹੈ ਜੀ, ਸਾਈ 'ਤੇ ਤਿਆਰ ਵੱਧ ਕਰਦੇ ਹਾਂ ਜੀ ਆਪਾਂ।
ਅੱਛਾ, ਕਿੰਨੇ ਕੁ ਤਿਆਰ ਕਰਕੇ ਰੱਖਦੇ ਹੋ? ਸਹੀ ਤੇ ਠੀਕ ਹੈ।
ਬਾਕੀ ਆਈਟਮ ਥੋੜ੍ਹੀ ਮੋਟੀ ਤਿਆਰ ਵੀ ਪਈ ਹੁੰਦੀ ਹੈ ਜੀ, ਮੌਕੇ 'ਤੇ ਬੰਦਾ ਫੋਨ ਕਰਕੇ ਇੱਕ ਵਾਰ ਪਤਾ ਕਰ ਲੇ, ਉਦੋਂ ਬਾਅਦ 'ਚ ਦੱਸੀ ਜਾਂਦੀ ਹੈ ਜੀ ਵੀ ਕਿਹੜੀ ਆਈਟਮ ਤਿਆਰ ਆ, ਕਿਹੜੀ ਆਈਟਮ ਨਹੀਂ ਤਿਆਰ।
ਤਿਆਰ, ਠੀਕ ਹੈ।
ਜਿਹੜੀ ਆਹ ਚੀਜ਼ ਆ ਗਈ, ਇਹ ਹੁਣ ਨਿਹੰਗ ਬਾਬਾ ਜੀ ਲੈਂਦੇ ਨੇ ਜੀ ਵੱਧ।
ਹੂੰ।
ਉੱਪਰ ਸਟੀਲ ਦਾ ਸੰਭ ਹੁੰਦਾ, ਨੀਚੇ ਸੂਆ ਹੁੰਦਾ, ਸੇਲਾ ਕਹਿੰਦੇ ਨੇ ਜੀ ਇਹਨੂੰ।
ਠੀਕ ਹੈ।
ਇਹ ਆ ਗਿਆ ਸਟੀਲ 'ਚ ਜੀ ਵਧੀਆ 'ਚ, ਇਹਦੇ 'ਚ ਦੇਸੀ ਆ ਜਾਂਦਾ ਵਿੱਚ, ਜਿਵੇਂ ਉਹ ਪਏ ਨੇ ਜੀ ਸਾਹਮਣੇ, ਆਹ ਦੇਸੀ ਆ ਜਾਂਦੇ ਨੇ ਜੀ।
ਠੀਕ ਹੈ। ਹਾਂ ਹਾਂ। ਠੀਕ ਹੈ, ਇਹ ਲੋਹਾ ਹੈ।
ਹਾਂ, ਇਹ ਲੋਹਾ ਜੀ ਸਾਰਾ।
ਠੀਕ ਹੈ।
ਇਹਦੀ ਸੋਟੀ ਦਾ ਵੀ ਫਰਕ ਹੈ ਜੀ, ਇਹਦੀ ਸੋਟੀ ਦੀ ਪੋਰੀ ਦੇਖੋ ਤੁਸੀਂ, ਇੱਕ ਦੋ ਦੋ ਇੱਕ ਗਿੱਠ ਤੇ ਦੋ ਉਹਦੇ ਅੱਠ ਉਂਗਲਾਂ ਦੀ ਹੈ ਜੀ। ਆਹ ਵੀ ਉਹੀ ਚੀਜ਼ ਆ। ਹੁਣ ਇਹਦੀ ਪੋਰੀ ਦੇਖੋ ਜੀ ਕਿੰਨੀ ਹੈ।
ਹੂੰ।
ਇਹ ਸਾਰੀ ਅੱਡੋ ਅੱਡ ਆਈਟਮ ਹੁੰਦੀ ਹੈ ਜੀ ਆਪਣੇ ਕੋਲ। ਇਹ ਸਾਰਾ ਮੇਲੇ ਵਾਲਾ ਮਾਲ ਆ ਗਿਆ ਜੀ, ਜਿਹੜਾ ਇਹ ਮਤਲਬ ਆਪਾਂ ਨੂੰ ਦੇਸੀ ਕਹਿ ਸਕਦੇ ਹਾਂ।
ਠੀਕ ਹੈ। ਇਹ ਠੀਕ ਹੈ, ਠੀਕ ਹੈ।
ਇਹ ਮੇਲੇ ਵਾਲੀ ਆਈਟਮ ਆ ਜੀ, ਜਿਹੜੀ ਪਹਿਲਾਂ ਵਾਲੀ ਆਈਟਮ ਤੇ ਇਹ 'ਚ ਫਰਕ ਦੇਖਣ ਵਾਲੀ ਪਤਾ ਲੱਗ ਜੂਗਾ ਜੀ ਉਹਦਾ।
ਹਾਂ ਹਾਂ, ਬਾਕੀ ਮੈਂ ਐਡਰੈਸ ਬੋਲ ਦਿੰਦਾ ਹੈਂ। ਮੰਨ ਲਓ ਵੀ ਆਪਣਾ ਤੁਸੀਂ ਜੇ ਕਿਸੇ ਬੰਦੇ ਨੇ ਤੁਹਾਡੇ ਕੋਲੇ ਇਹ ਸਮਾਨ ਲੈਣ ਵਾਸਤੇ ਆਉਣਾ, ਮੰਨ ਲਓ ਖੁੰਡੇ ਵਗੈਰਾ ਲੈਣ ਵਾਸਤੇ, ਵੀ ਆਪਣਾ ਪ੍ਰੋਪਰ ਐਡਰੈਸ ਹੈ ਜਿਹੜਾ ਉਹ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਹਾਂਜੀ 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 ਪਿੰਡ ਹੈਗਾ ਜੀ ਮੇਰਾ ਕਾਤਰੋਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣਾ ਪਿੰਡ ਪੈ ਜਾਂਦਾ ਜੀ ਬਰਨਾਲਾ, ਸੰਗਰੂਰ, ਮਲੇਰਕੋਟਲਾ ਅਤੇ ਰਾਏਕੋਟ ਦੇ ਸੈਂਟਰ 'ਚ ਪੈ ਜਾਂਦਾ ਜੀ।
ਠੀਕ ਹੈ ਜੀ।
ਚਾਰੇ ਪਾਸੋਂ ਇੱਕੋ ਜਿਹੀ ਬਾਟ ਆ ਜੀ ਆਪਣੀ।
ਠੀਕ ਹੈ ਜੀ।
ਇਹ ਸਾਰੇ ਚਾਰੇ ਸ਼ਹਿਰਾਂ ਦੇ ਸੈਂਟਰ 'ਚ ਪਿੰਡ ਪੈ ਜਾਂਦਾ ਜੀ ਆਪਣਾ।
ਠੀਕ ਹੈ। ਮੰਨ ਲਓ ਵੀ ਤੁਸੀਂ ਜੇ ਬਰਨਾਲੇ ਆਉਣਾ ਤਾਂ ਵੀ ਤੁਹਾਨੂੰ ਉਨੀ ਵਾਟ ਪੈਣੀ ਆ, ਜੇ ਮਲੇਰਕੋਟਲੇ ਤੋਂ ਆਉਣਾ ਤਾਂ ਵੀ ਤੁਹਾਨੂੰ ਉਨੀ ਵਾਟ ਪੈਣੀ ਹੈ, ਜੇ ਧੂਰੀ ਤੋਂ ਆਉਣਾ ਤਾਂ ਵੀ ਤੁਹਾਨੂੰ ਉਨੀ ਵਾਟ ਪੈਣੀ ਆ, ਜੇ ਤੁਸੀਂ ਰਾਏਕੋਟ ਤੋਂ ਆਉਣਾ ਤਾਂ ਸਾਰੇ ਇਹ ਮੰਨ ਸ਼ਹਿਰਾਂ ਦੇ ਵਿਚਾਲੇ ਪਿੰਡ ਪੈਂਦਾ ਕਾਤਰੋਂ। ਕਾਤਰੋਂ ਬੱਸ ਸਟੈਂਡ ਦੇ ਉੱਪਰ ਆ ਕੇ ਨਾ ਸਾਹਮਣੇ ਸਿੱਧੀ ਗਲੀ ਜਾਂਦੀ ਆ ਜਿਹੜੀ ਕਿ ਇਹਨਾਂ ਦੇ ਦਫ਼ਤਰ ਦੇ ਵਿੱਚ ਜਾਂ ਵਰਕਸ਼ਾਪ ਦੇ ਵਿੱਚ ਜਾਂਦੀ ਹੈ। ਉੱਥੇ ਆ ਕੇ ਬਾਈ ਨੂੰ ਤੁਸੀਂ ਮਿਲ ਸਕਦੇ ਹੋ। ਜਿਹੜੀ ਵੀ ਚੀਜ਼ ਤੁਸੀਂ ਲੈਣੀ ਆ, ਜਿਹੜੀ ਚੀਜ਼ ਤੁਹਾਡੇ ਪਸੰਦ ਆ, ਕੰਟਰੋਲ ਰੇਟ 'ਤੇ ਤੁਹਾਨੂੰ ਦੇਣਗੇ ਬਾਈ। ਐ ਨਹੀਂ ਹੈਗਾ ਵੀ ਸੈੱਲ ਲਾਉਣ ਵਾਲਾ ਕੰਮ ਕਰਨਗੇ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਜ਼ਰੂਰ ਪਹੁੰਚੋ। ਧੰਨਵਾਦ।